ਦੋਸਤੋ, ਅੱਜ ਦੀ ਖਬਰ ਸਾਹਮਣੇ ਆ ਰਹੀ ਆ ਕਿ ਤੁਹਾਨੂੰ ਪਤਾ ਹੈ ਕਿ ਕੱਲ੍ਹ ਜਦੋਂ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਮੀਟਿੰਗ ਰੱਖੀ ਸੀ, ਤਾਂ ਜਦੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਸਵਰਨ ਸਿੰਘ ਪੰਧੇਰ ਜਦੋਂ ਉਹ ਮੀਟਿੰਗ ਕਰਕੇ ਵਾਪਸ ਆ ਰਹੇ ਸੀ ਤਾਂ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਇਹਦੇ ਉੱਪਰ ਜਦੋਂ ਕਿਸਾਨਾਂ ਨੂੰ ਪਤਾ ਲੱਗਿਆ ਤਾਂ ਅੱਜ ਕਿਸਾਨਾਂ ਨੇ ਇਹਦੇ ਉੱਪਰ ਜਿਹੜਾ ਰੋਸ ਪ੍ਰਗਟ ਕੀਤਾ ਹੈ। ਉਹਨਾਂ ਨੇ ਇਹ ਕਿਹਾ ਕਿ ਅਸੀਂ ਜਿਹੜੇ ਡੀ ਸੀ ਅਫਸਰਾਂ ਦੇ ਜਿਹੜੇ ਦਫ਼ਤਰ ਆ, ਉਹਨਾਂ ਦੇ ਘਰਾਂ, ਉਹਨਾਂ ਦੇ ਦਫ਼ਤਰਾਂ ਦੇ ਮੂਹਰੇ ਅਸੀਂ ਜਿਹੜੇ ਧਰਨਾ ਲਾਵਾਂਗੇ, ਭੁੱਖ ਹੜਤਾਲ ਕਰਾਂਗੇ। ਜਿਹੜੇ ਸਾਡੇ ਕਿਸਾਨ ਆਗੂਆਂ ਨੂੰ, ਜਿਨ੍ਹਾਂ ਨੂੰ ਪਟਿਆਲਾ ਦੀ ਜਿਹੜੀ ਕੇਂਦਰ ਜੇਲ੍ਹ ਆ ਉਹਦੇ ਵਿੱਚ ਜਿਹੜਾ ਹਿਰਾਸਤ ਵਿੱਚ ਲਿਆ ਹੈ, ਉਹਨਾਂ ਨੂੰ ਅਸੀਂ ਜਿਹੜੇ ਜੇਲ੍ਹ 'ਚ ਛੁਡਾਉਣਾ ਚਾਹੁੰਦੇ ਹਾਂ। ਤਾਂ ਹੁਣ ਹਰ ਜਗ੍ਹਾ ਦੇ ਉੱਪਰ, ਹਰ ਪਿੰਡ, ਹਰ ਸ਼ਹਿਰ, ਜਿਵੇਂ ਕਿ ਗਿੱਦੜਬਾਹਾ ਹੋ ਗਿਆ, ਮੋਗਾ ਹੋ ਗਿਆ, ਫਰੀਦਕੋਟ ਹੋ ਗਿਆ, ਹੋਰ ਕਈ ਜਿਹੜੇ ਪਿੰਡ ਸ਼ਹਿਰ ਆ ਉਹਨਾਂ ਦੇ ਵਿੱਚ ਜਿਹੜੇ ਆਗੇ ਕਿਸਾਨ ਆਗੂ ਅਤੇ ਪੁਲਿਸਾਂ ਪੁਲਿਸ ਜਿਹੜੇ ਆ ਉਹਨਾਂ ਦੇ ਵਿਚਕਾਰ ਜਿਹੜੀ ਧੱਕਾ ਮੁੱਕੀ ਹੋ ਰਹੀ ਹੈ। ਕਿਸਾਨ ਜਿਹੜੇ ਵੀਰ ਆ ਉਹਨਾਂ ਨੂੰ ਚੱਕ ਚੱਕ ਕੇ ਧੱਕੇ ਨਾਲ ਉਹਨਾਂ ਨੂੰ ਖਿੱਚ ਧੂਹ ਕਰਕੇ ਉਹਨਾਂ ਦੀਆਂ ਪ ਕਈਆਂ ਦੀਆਂ ਤਾਂ ਪੱਗਾਂ ਲਹਿ ਜਾਂਦੀਆਂ ਨੇ ਅਤੇ ਜਿਹੜੀਆਂ ਕਿਸਾਨ ਬੀਬੀਆਂ ਹੁੰਦੀਆਂ ਨੇ ਉਹਨਾਂ ਨੂੰ ਵੀ ਧੱਕੇ ਮੁੱਕੀ ਦੇ ਨਾਲ ਹੀ ਉਹ ਬੱਸਾਂ ਦੇ ਵਿੱਚ ਜਿਹੜੀ ਆ ਭੇਜ ਰਹੀ ਆ। ਤਾਂ ਅੱਜ ਜਿਹੜਾ ਬਹੁਤ ਵੱਡਾ ਜਿਹੜਾ ਬਵਾਲ ਫੈਲਿਆ ਹੋਇਆ ਹੈ, ਮਾਹੌਲ ਭਖਿਆ ਹੋਇਆ ਹੈ ਕਿ ਕਿਸਾਨ ਜਿਹੜੇ ਵੀਰ ਆ ਉਹਨਾਂ ਨੇ ਆਪਣੇ ਜਿਹੜੇ ਕਿਸਾਨ ਆਗੂਆਂ ਨੂੰ ਜੇਲ੍ਹ ਦੇ ਵਿੱਚੋਂ ਰਿਹਾਅ ਕਰਵਾਉਣ ਦੇ ਲਈ ਕੁਝ ਜਿਹੜੇ ਕਿਸਾਨ ਆ ਉਹ ਭੁੱਖ ਹੜਤਾਲ 'ਤੇ ਬੈਠੇ ਆ ਅਤੇ ਕੁਝ ਜਿਹੜੇ ਆ ਡੀ ਸੀ ਅਫਸਰਾਂ ਦੇ ਦਫ਼ਤਰਾਂ ਦੇ ਸਾਹਮਣੇ ਜਿਹੜਾ ਧਰਨਾ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਜਿਹੜੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹਨਾਂ ਨੂੰ ਕਿਸੇ ਵੀ ਡੀ ਸੀ ਦਫ਼ਤਰਾਂ ਦੇ ਮੂਹਰੇ ਬੈਠ ਕੇ ਧਰਨਾ ਲਾਉਣ ਨਹੀਂ ਦੇ ਰਹੀ। ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜੇ ਕਿਸਾਨ ਆ ਉਹ ਰੋਸ ਪ੍ਰਗਟ ਕਰ ਰਹੇ ਆ। ਜਿਹੜੇ ਅੱਜ ਦੇ ਜਿਹੜੇ ਹਾਲਾਤ ਆ ਬਹੁਤ ਹੀ ਜਿਹੜੇ ਹੈਰਾਨ ਕਰਨ ਵਾਲੇ ਆ ਰਹੇ ਆ ਕਿ ਜੇ ਤੁਹਾਨੂੰ ਪਤਾ ਹੈ ਕਿ ਪਹਿਲਾਂ ਤਾਂ ਜਿਹੜੇ ਕਿਸਾਨ ਆਗੂ ਸੀ ਉਹਨਾਂ ਨੇ ਜਿਹੜੀ ਭਗਵੰਤ ਮਾਨ ਦੇ ਨਾਲ ਮੀਟਿੰਗ ਰੱਖੀ ਸੀ, ਤਾਂ ਚੱਲਦੀ ਮੀਟਿੰਗ ਦੇ ਵਿੱਚ ਭਗਵੰਤ ਮਾਨ ਜਿਹੜੇ ਆ ਗੁੱਸੇ ਵਿੱਚ ਉੱਠ ਕੇ ਚੱਲ ਜਾਂਦੇ ਆ। ਤਾਂ ਉਸ ਤੋਂ ਬਾਅਦ ਕਿਸਾਨ ਆਗੂਆਂ ਨੇ ਪੰਜ ਤਰੀਕ ਨੂੰ ਜਿਹੜੀ ਚੰਡੀਗੜ੍ਹ ਜਾਣ ਲਈ ਕੂਚ ਕਰਨ ਦੀ ਜਿਹੜੀ ਐਲਾਨ ਕੀਤਾ ਸੀ, ਤਾਂ ਉਦੋਂ ਪੰਜਾਬ ਸਰਕਾਰ ਨੇ ਅਤੇ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹਨਾਂ ਨੇ ਕਿਸਾਨਾਂ ਨੂੰ ਜਿਹੜਾ ਚੰਡੀਗੜ੍ਹ ਐਂਟਰ ਨਹੀਂ ਹੋਣ ਦਿੱਤਾ ਸੀਗਾ ਅਤੇ ਪ ਉਹਨਾਂ ਨੂੰ ਪਹਿਲਾਂ ਹੀ ਰਾਤ ਨੂੰ ਇੱਕ ਦਿਨ ਪਹਿਲਾਂ ਚੰਡੀਗੜ੍ਹ ਜਾਣ ਤੋਂ ਪਹਿਲਾਂ ਹੀ ਜਿਹੜੇ ਕਿਸਾਨ ਆਗੂ ਆ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ। ਪੁਲਿਸ ਨੇ ਵੀ ਉਸ ਉਸ ਟਾਈਮ ਬਹੁਤ ਜਿਹੜੀ ਆ ਧੱਕਾਸ਼ਾਹੀ ਕੀਤੀ ਸੀ ਕਿਸਾਨਾਂ ਦੇ ਨਾਲ। ਅਤੇ ਅੱਜ ਫੇਰ ਜਦੋਂ ਕੱਲ੍ਹ ਹੁਣ ਕੇਂਦਰ ਸਰਕਾਰ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨ ਆਗੂ ਮਿਲਣ ਜਾ ਰਹੇ ਸੀ, ਤਾਂ ਉਹਨਾਂ ਨਾਲ ਮੀਟਿੰਗ ਕਰਕੇ ਜਦੋਂ ਵਾਪਸ ਆ ਰਹੇ ਸੀ ਤਾਂ ਪੁਲਿਸ ਵਾਲਿਆਂ ਨੇ ਉਹਨਾਂ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਏ। ਤਾਂ ਪਹਿਲਾਂ ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਪਟਿਆਲੇ ਲੈ ਜਾਂਦਾ ਸੀ, ਫਿਰ ਪਟਿਆਲੇ ਤੋਂ ਬਾਅਦ ਉਸ ਨੂੰ ਜਲੰਧਰ ਲੈ ਆਂਦਾ ਸੀ, ਜਲੰਧਰ ਤੋਂ ਬਾਅਦ ਹੁਣ ਉਸ ਨੂੰ ਤੀਸਰੀ ਜਗ੍ਹਾ 'ਤੇ ਲਿਜਾਇਆ ਗਿਆ ਸੀ। ਤਾਂ ਇਹਦੇ ਉੱਪਰ ਜਿਹੜੇ ਕਿਸਾਨ ਲੋਕ ਆ ਅਤੇ ਕਿਸਾਨ ਬੀਬੀਆਂ ਨੇ, ਉਹਨਾਂ ਸਾਰਿਆਂ ਨੇ ਰੋਸ ਪ੍ਰਗਟ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਸਾਡੇ ਕਿਸਾਨ ਆਗੂ ਆ, ਉਹਨਾਂ ਨੂੰ ਅਸੀਂ ਜੇਲ੍ਹ 'ਚ ਬਾਹਰ ਕਢਾਉਣਾ ਚਾਹੁੰਦੇ ਹਾਂ। ਤਾਂ ਇਹਦੇ ਉੱਪਰ ਜਿਹੜਾ ਅੱਜ ਬਹੁਤ ਜਿਹੜਾ ਮਾਹੌਲ ਭਖਿਆ ਹੋਇਆ ਹੈ। ਅਤੇ ਦੂਜੀ ਖਬਰ ਜਿਹੜੀ ਆ ਉਹ ਛੱਤੀਸਗੜ੍ਹ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਛੱਤੀਸਗੜ੍ਹ ਦੇ ਵਿੱਚ ਜਿਹੜੇ ਆਗੇ ਨਕਸਲੀਆਂ ਨੂੰ, ਜਿਹੜੇ ਨਕਸਲੀ ਆ ਉਹਨਾਂ ਨੂੰ ਨੌਜਵਾਨ ਜਿਹੜੇ ਫੋਰਸ ਆ, ਸੁਰੱਖਿਆ ਫੋਰਸ ਆ, ਉਹਨਾਂ ਨੇ ਉਹਨਾਂ ਨੂੰ ਢੇਰ ਕਰ ਦਿੱਤਾ ਹੈ। ਜਿਹੜੇ ਬੀਜਾਪੁਰ ਵਿੱਚ ਜਿਹੜੇ ਵੀਹ ਨਕਸਲੀ ਢੇਰ ਕੀਤੇ ਆ ਅਤੇ ਕੇਰਾ ਕਕੇਰ ਦੇ ਵਿੱਚ ਜਿਹੜੇ ਚਾਰ ਨਕਸਲੀ ਢੇਰ ਕੀਤੇ ਆ। ਤਾਂ ਇਹਦੇ ਉੱਪਰ ਜਿਹੜੇ ਆਗੇ ਅਮਿਤ ਸ਼ਾਹ ਉਹਨਾਂ ਦੇ ਬਿਆਨ ਆਏ ਆ ਕਿ ਅਗਲੇ ਸਾਲ ਦੀ ਜਿਹੜੀ ਇਕੱਤੀ ਮਾਰਚ ਆ, ਉਸ ਤੋਂ ਪਹਿਲਾਂ ਜਿਹੜਾ ਨਕਸਲੀ ਅਸੀਂ ਮੁਕਤ ਕਰਾਂਗੇ। ਅਤੇ ਅੱਜ ਜਿਹੜੇ ਆਗੇ ਨਕਸ ਬਾਈ ਨਕਸਲੀਆਂ ਨੂੰ ਸਾਡੇ ਜਿਹੜੇ ਸੁਰੱਖਿਆ ਫੋਰਸ ਆ, ਉਹਨਾਂ ਨੂੰ ਮਾਰ ਕੇ ਜਿਹੜੀ ਆ ਸਫਲਤਾ ਪ੍ਰਾਪਤ ਕੀਤੀ ਆ। ਅਤੇ ਜਿਹੜੇ ਉਹ ਬੀਜਾਪੁਰ ਦੇ ਵਿੱਚ ਜਿਹੜੇ ਆਗੇ ਵੀਹ ਨਕਸਲੀ ਮਾਰੇ ਗਏ ਆ ਅਤੇ ਕਕੇਰਾ ਦੇ ਵਿੱਚ ਜਿਹੜੇ ਚਾਰ ਨਕਸਲੀ ਮਾਰੇ ਆ, ਅਤੇ ਉਸ ਸੁਰੱਖਿਆ ਫੋਰਸ ਦੇ ਦੁਆਰਾ ਜਿਹੜਾ ਇੱਕ ਉਹ ਸੀਗਾ ਰਿਜ਼ਰਵ ਗਾਰਡ, ਜਿਹੜਾ ਇੱਕ ਨੌਜਵਾਨ ਹੁੰਦਾ ਏ, ਉਹ ਉਹਨਾਂ ਦੇ ਨਾਲ ਜਦੋਂ ਮੁਕਾਬਲਾ ਹੁੰਦਾ ਏ ਨਕਸਲੀਆਂ ਦੇ ਨਾਲ, ਤਾਂ ਉਹ ਇੱਕ ਜਿਹੜਾ ਰਿਜ਼ਰਵ ਗਾਰਡ ਆ, ਨੌਜਵਾਨ ਆ, ਉਹ ਸ਼ਹੀਦ ਹੋ ਜਾਂਦਾ ਏ। ਤਾਂ ਦੂਜੇ ਪਾਸੇ ਇਸ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬਿਆਨ ਆਇਆ ਕਿ ਜਿਹੜਾ ਨਕਸਲੀਵਾਦ ਆ ਉਸ ਨੂੰ ਅਸੀਂ ਜਮਾਂ ਮੁਕਤ ਕਰ ਦੇਵਾਂਗੇ, ਜਿਹੜੀ ਅਗਲੇ ਸਾਲ ਦੀ ਇਕੱਤੀ ਮਾਰਚ ਹੋਵੇਗੀ ਉਹਦੇ ਤੋਂ ਆਉਣ ਤੋਂ ਪਹਿਲਾਂ ਹੀ ਜਿਹੜੀ ਆ ਨਕਸਲੀਵਾਦ ਖਤਮ ਹੋ ਜਾਵੇਗਾ। ਅਤੇ ਅੱਜ ਜਿਹੜੇ ਬਾਈ ਨਕਸਲੀ ਫੇਰ ਢੇਰ ਕੀਤੇ ਗਏ ਸੁਰੱਖਿਅਤ ਜਿਹੜੇ ਫੋਰਸ ਆ ਅਤੇ ਨਕਸਲੀਆਂ ਦੇ ਵਿੱਚ ਜਿਹੜਾ ਅੱਜ ਮੁਕਾਬਲਾ ਹੋਇਆ ਸੀ, ਤਾਂ ਉਹਦੇ ਵਿੱਚ ਬਾਈ ਨਕਸਲੀ ਢੇਰ ਕੀਤੇ ਗਏ ਅਤੇ ਰਿਜ਼ਰਵ ਗਾਰਡ ਦਾ ਇੱਕ ਜਿਹੜਾ ਨੌਜਵਾਨ ਸੀ ਉਹ ਵੀ ਸ਼ਹੀਦ ਹੋ ਗਿਆ ਹੈ। ਅਤੇ ਦੂਜੀ ਅਤੇ ਤੀਜੀ ਖਬਰ ਜਿਹੜੀ ਆ ਉਹ ਪਟਿਆਲਾ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਹੀ ਪਟਿਆਲਾ ਦੇ ਵਿੱਚ ਇੱਕ ਜਿਹੜਾ ਕਰਨਲ ਸੀ ਅਤੇ ਉਹਦਾ ਜਿਹੜਾ ਬੇਟਾ ਸੀ, ਪੁਲਿਸ ਮੁਲਾਜ਼ਮਾਂ ਨੇ ਉਹਨਾਂ ਦੇ ਨਾਲ ਜਿਹੜੀ ਕੁੱਟਮਾਰ ਕੀਤੀ ਸੀ। ਗੱਡੀ ਨੂੰ ਪਾਰਕਿੰਗ ਨੂੰ ਲੈ ਕੇ ਇੱਕ ਜਿਹੜਾ ਉਹਨਾਂ ਨੇ ਵਿਵਾਦ ਫੈਲਾਇਆ ਹੋਇਆ ਸੀ। ਉਹਨਾਂ ਨੇ ਜਿਹੜੀ ਆ ਕਿ ਕਰਨਲ ਨੂੰ ਕੁੱਟਮਾਰ ਕੀਤੀ ਸੀ। ਜਦੋਂ ਪੁਲਿਸ ਵਾਲੇ ਉੱਥੇ ਆਏ ਸੀਗੇ ਢਾਬੇ ਕੋਲੇ, ਤਾਂ ਉਦੋਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਕਿਹਾ ਗੱਡੀ ਸਾਈਡ 'ਤੇ ਲਾ ਦਿਓ, ਅਤੇ ਉਹਨਾਂ ਨੇ ਪੁਲਿਸ ਵਾਲਿਆਂ ਨੇ ਕਰਨਲ ਨੂੰ ਗਾਲ ਕੱਢੀ ਸੀ। ਤਾਂ ਕਰਨ ਨੇ ਆਪਣੀ ਕਰਨਲ ਨੇ ਆਪਣੀ ਜਿਹੜੀ ਆਇਡੈਂਟੀਟੀ ਸ਼ੋਅ ਕੀਤੀ ਸੀ ਵੀ ਮੈਂ ਇੱਕ ਕਰਨਲ ਆ, ਤੁਸੀਂ ਜਿਹੜਾ ਸਾਨੂੰ ਗਾਲ ਨਾ ਕੱਢੋ। ਤਾਂ ਫਿਰ ਪੁਲਿਸ ਮੁਲਾਜ਼ਮਾਂ ਨੇ ਜਿਹੜੀ ਆ ਕਰਨਲ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ ਸੀ। ਅਤੇ ਜਦੋਂ ਉਹਦਾ ਬੇਟਾ ਉਹਨੂੰ ਛੁਡਾਉਣ ਗਿਆ ਸੀ, ਤਾਂ ਉਹਦੇ ਬੇਟੇ ਨੂੰ ਵੀ ਜਿਹੜੀ ਆ ਬੁਰੀ ਬੇਰਹਿਮੀ ਦੇ ਨਾਲ ਜਿਹੜਾ ਉਹਨੂੰ ਕੁੱਟਮਾਰ ਕੀਤੀ ਗਈ ਸੀ। ਤਾਂ ਇਸ ਦੇ ਉੱਪਰ ਜਿਹੜੇ ਬਹੁਤ ਹੀ ਜ਼ਿਆਦਾ ਸਵਾਲ ਉੱਠੇ ਸੀ। ਤਾਂ ਕਰਨਲ ਦੀ ਵਾਈਫ ਨੇ ਅੱਜ ਇਹ ਬਿਆਨ ਦਿੱਤੀ, ਅੱਜ ਇਹ ਅਪਡੇਟ ਆਈ ਆ ਕਿ ਅੱਜ ਜਿਹੜੇ ਗਵਰਨਰ ਉਹ ਮੇ ਜਿਹੜੇ ਮੇਰੇ ਘਰ ਵਾਲਾ ਕਰਨਲ ਆ ਉਹਨੂੰ ਮਿਲਣਗੇ, ਤਾਂ ਅਗਲੀ ਜਿਹੜੀ ਵੀ ਕੋਈ ਵੀ ਕਾਰਵਾਈ ਹੋਊਗੀ ਉਹਦੀ ਅਸੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਉਦੋਂ ਉਹਦੇ ਤੋਂ ਇਹ ਪੁੱਛਿਆ ਗਿਆ ਸੀ, ਜਸਵਿੰਦਰ ਕੌਰ ਬਾਠ ਜਿਹੜੀ ਕਰਨਲ ਦੀ ਵਾਈਫ ਆ, ਉਹਨਾਂ ਨੇ ਇਹ ਕਿਹਾ ਕਿ ਸਾਨੂੰ ਹਾਲੇ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ, ਜਿਹੜੀ F I R F I R ਆ ਉਹ ਸਾਰੀ ਗਲਤ ਆ, ਜਿਹੜੇ ਤਿੰਨ ਐਸ ਐਚ ਓ ਆ ਉਹਨਾਂ ਦੇ ਉੱਪਰ ਜਿਹੜੀ ਕੋਈ ਵੀ ਕਾਰਵਾਈ ਨਹੀਂ ਹੋਈ। ਤਾਂ ਉਹਨਾਂ ਦੇ ਵਿੱਚ ਇੱਕ ਜਿਹੜਾ ਪੁਲਿਸ ਮੁਲਾਜ਼ਮ ਆ, ਉਹਨਾਂ ਦੇ ਜਿਹੜੇ ਜਾਣ ਪਛਾਣ ਦਾ ਪਰਸਨ ਆ, ਉਹਦਾ ਉਹ ਨਾਂ ਨਹੀਂ ਲੈਣਾ ਚਾਹੁੰਦੇ ਤੇ ਇਹਦੇ ਉੱਪਰ ਜਿਹੜਾ ਉਹ ਆਪਣਾ ਰੋਸ ਪ੍ਰਗਟ ਕਰ ਰਹੇ ਸੀ। ਤਾਂ ਅਗਲੀ ਕੋਈ ਵੀ ਕਾਰਵਾਈ, ਕੋਈ ਵੀ ਅਪਡੇਟ ਆਏਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਜਦੋਂ ਉਹਨਾਂ ਤੋਂ ਇਹ ਪੁੱਛਿਆ ਗਿਆ ਵੀ ਅੱਜ ਜਦੋਂ ਗਵਰਨਰ ਆਉਣਗੇ ਕਰਨਲ ਸਾਹਿਬ ਨੂੰ ਮਿਲਣ, ਤੇ ਕੀ ਉਹ ਮੀਡੀਆ ਦੇ ਸਾਹਮਣੇ ਗੱਲਬਾਤ ਕਰਨਗੇ, ਪਰ ਉਹਨਾਂ ਨੇ ਇੱਦਾਂ ਕਿਹਾ ਸੀ ਵੀ ਉਹ ਮੀਡੀਆ ਦੇ ਸਾਹਮਣੇ ਕੋਈ ਵੀ ਗੱਲਬਾਤ ਨਹੀਂ ਕਰਨਗੇ। ਜੋ ਵੀ ਕੋਈ ਵੀ ਗੱਲਬਾਤ ਹੋਵੇਗੀ, ਅਸੀਂ ਸਾਢੇ ਪੰਜ ਵਜੇ ਤੋਂ ਬਾਅਦ ਅਸੀਂ ਤੁਹਾਡੇ ਨਾਲ ਹਰ ਇੱਕ ਜਿਹੜੀ ਜਾਣਕਾਰੀ ਸਾਂਝੀ ਕਰਾਂਗੇ। ਤੇ ਇੱਕ ਹੋਰ ਖਬਰ ਜਿਹੜੀ ਆ ਉਹ ਲੁਧਿਆਣੇ ਤੋਂ ਆ ਰਹੀ ਹੈ ਕਿ ਦੱਸਿਆ ਇਹ ਜਾ ਰਿਹਾ ਕਿ ਲੁਧਿਆਣੇ ਦੇ ਵਿੱਚ ਕੋਰਟ ਕੰਪਲੈਕਸ ਦੇ ਵਿੱਚ ਇੱਕ ਜਿਹੜੀ ਲੜਕੀ ਆ, ਉਹਨੇ ਇਮਾਰਤ ਦੇ ਇਮਾਰਤ ਦੀ ਛੱਤ ਦੇ ਉੱਪਰ ਚੜ੍ਹ ਕੇ ਜਿਹੜੀ ਅੱਠ ਮੰਜ਼ਲੀ ਤੋਂ ਜਿਹੜੀ ਛਾਲ ਮਾਰੀ ਆ। ਤੇ ਜਦੋਂ ਉਸ ਲੜਕੀ ਨੇ ਛਾਲ ਮਾਰੀ ਸੀ ਤਾਂ ਆਸੇ-ਪਾਸੇ ਦੇ ਜਿਹੜੇ ਲੋਕ ਆ, ਜਦੋਂ ਉਹਨਾਂ ਨੂੰ ਪਤਾ ਲੱਗੇ ਵੀ ਕਿਸੇ ਲੜਕੀ ਨੇ ਛਾਲ ਮਾਰੀ ਆ, ਤਾਂ ਉਦੋਂ ਜਿਹੜਾ ਚੀਕ ਚਿਹਾੜਾ ਪੈਣਾ ਸ਼ੁਰੂ ਹੋ ਗਿਆ ਸੀ। ਪਰ ਹਾਲੇ ਪੂਰੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਆ ਕਿ ਜਿਹੜੀ ਉਹ ਲੜਕੀ ਸੀ ਕੌਣ ਸੀ, ਕਿੱਥੋਂ ਦੀ ਸੀ, ਕੀ ਕਾਰਨ ਸੀ ਵੀ ਉਸਨੇ ਜਿਹੜੀ ਹੈਗੀ ਅੱਠਵੀਂ ਮੰਜ਼ਿਲ ਤੋਂ ਜਿਹੜੀ ਹੈਗੀ ਆਪਣੀ ਛਾਲ ਮਾਰ ਕੇ ਜਿਹੜੀ ਆ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਆ। ਤਾਂ ਇਹ ਜਿਹੜੀ ਖਬਰ ਆ ਲੁਧਿਆਣਾ ਤੋਂ ਆ ਰਹੀ। ਲੁਧਿਆਣਾ ਦੇ ਵਿੱਚ ਜਿਹੜਾ ਕੋਰਟ ਕੰਪਲੈਕਸ ਆ, ਉਹਦੀ ਜਿਹੜੀ ਇਮਾਰਤ ਆ, ਉਹਦੇ ਉੱਪਰ ਇੱਕ ਜਿਹੜੀ ਲੜਕੀ ਨੇ ਚੜ੍ਹ ਕੇ ਅੱਠਵੀਂ ਮੰਜ਼ਿਲ ਤੋਂ ਜਦੋਂ ਛਾਲ ਮਾਰੀ ਆ, ਤਾਂ ਛਾਲ ਮਾਰਨ ਦੇ ਦੌਰਾਨ ਜਿਹੜੇ ਉੱਥੋਂ ਦੇ ਲੋਕ ਆ, ਉੱਥੇ ਜਿਹੜਾ ਰੌਲਾ ਪੈਣਾ ਸ਼ੁਰੂ ਹੋ ਗਿਆ ਸੀ। ਤਾਂ ਜਦੋਂ ਕੁੜੀ ਨੇ ਛਾਲ ਮਾਰੀ ਸੀ ਤਾਂ ਸਾਰੀ ਕੁੜੀ ਦੀ ਜਿਹੜੀ ਬੋਡੀ ਆ ਲਹੂ ਦੇ ਨਾਲ ਖਰਾਬ ਹੋ ਗਈ ਸੀ, ਲਹੂ ਸਾਰਾ ਆਸੇ-ਪਾਸੇ ਖਿੱਲਰ ਗਿਆ ਸੀ। ਤਾਂ ਪਰ ਹਾਲੇ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਆ ਕਿ ਉਹ ਕੁੜੀ ਨੇ ਛਾਲ ਕਿਉਂ ਮਾਰੀ ਸੀ, ਕੌਣ ਸੀ, ਕਿੱਥੋਂ ਦੀ ਸੀ, ਕੀ ਕਾਰਨ ਬਣਿਆ ਕਿ ਜਿਹੜਾ ਉਸਨੂੰ ਇੰਨਾ ਵੱਡਾ ਜਿਹੜਾ ਕਦਮ ਚੁੱਕਣਾ ਪਿਆ ਹੈ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।